ਸਿੱਖ ਸਿਆਸਤ ਜਾਂ ਧਰਮ ਦੀ ਸਿਆਸਤ ਜਾਂ ਸਿੱਖੀ ਨੂੰ ਲੈ ਕੇ ਜਾਂ ਪੰਥ ਨੂੰ ਲੈ ਕੇ ਬਹੁਤ ਹੀ ਵਧੀਆ ਭੂਮਿਕਾ ਨਿਭਾਉਣ ਵਾਲੇ ਤੇਜਾ ਸਿੰਘ ਸਮੁੰਦਰੀ ਪਰਿਵਾਰ ਦਾ ਵੰਸ਼ ਹੁਣ ਰਾਜਸੀ ਸਫ਼ਰ ਸ਼ੁਰੂ ਕਰ ਸਕਦਾ ਹੈ। ਤੇਜਾ ਸਿੰਘ ਸਮੁੰਦਰੀ ਉਹ ਨੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੋਢੀਆਂ ਵਿੱਚੋਂ ਇੱਕ ਸਨ, ਜਿਨ੍ਹਾਂ ਦੀ ਪੰਥ ਨੂੰ ਬਹੁਤ ਜ਼ਿਆਦਾ ਦੇਣ ਸੀ, ਤੇ ਉਹਨਾਂ ਦਾ ਵਾਰਸ ਜਿਹੜੇ ਹਾਲ ਹੀ ਅਮਰੀਕਾ ਦੇ ਵਿੱਚ ਬਤੌਰ ਭਾਰਤੀ ਰਾਜਦੂਤ ਦੇ ਅਹੁਦੇ ਤੋਂ ਸੇਵਾ ਮੁਕਤ ਹੋਏ ਨੇ, ਜਿਨ੍ਹਾਂ ਦੀ ਭਾਰਤੀ ਜਨਤਾ ਪਾਰਟੀ ਦੇ ਨਾਲ ਚੰਗੇ ਤਾਲੁਕ ਨੇ, ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ, ਉਹ ਅੰਮ੍ਰਿਤਸਰ ਤੋਂ ਬੀਜੇਪੀ ਦੇ ਨਾਲ ਰਾਜਨੀਤਿਕ ਸਾਂਝਾਂ ਪਾ ਕੇ ਆਉਣ ਵਾਲੀਆਂ ਲੋਕ ਸਭਾ ਚੋਣਾਂ 'ਚ ਭਾਰਤੀ ਜਨਤਾ ਪਾਰਟੀ ਵਾਸਤੇ ਅੰਮ੍ਰਿਤਸਰ ਲੋਕ ਸਭਾ ਸੀਟ ਤੋਂ ਚੋਣ ਲੜ ਸਕਦੇ ਨੇ। ਚਰਚਾ ਸ਼ੁਰੂ ਹੋ ਚੁੱਕੀ ਹੈ ਕਿਉਂਕਿ ਬੀਜੇਪੀ ਨੂੰ navjot singh sidhu ਤੋਂ ਬਾਅਦ ਅੰਮ੍ਰਿਤਸਰ ਤੋਂ ਜਿੱਤ ਨਸੀਬ ਨਹੀਂ ਹੋਈ, ਕਿਉਂਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀਆਂ ਸਾਂਝਾਂ ਰਹੀਆਂ ਨੇ ਤੇ ਜਿਹੜੇ ਬੀਜੇਪੀ ਦੀਆਂ ਤਿੰਨ ਸੀਟਾਂ ਮਿਲਦੀਆਂ ਰਹੀਆਂ ਨੇ ਕੋਟੇ ਚੋਂ, ਉਹ ਹੁਸ਼ਿਆਰਪੁਰ, ਗੁਰਦਾਸਪੁਰ ਤੇ ਅੰਮ੍ਰਿਤਸਰ, ਤੇ ਅੰਮ੍ਰਿਤਸਰ ਤੋਂ ਬੀਜੇਪੀ ਨੂੰ navjot singh sidhu ਤੋਂ ਬਾਅਦ ਕਦੀ ਵੀ ਜਿੱਤ ਨਸੀਬ ਨਹੀਂ ਹੋਈ। ਬੀਜੇਪੀ ਨੇ ਹਾਲਾਂਕਿ ਬੜੀ ਵਾਰ ਕੋਸ਼ਿਸ਼ ਕੀਤੀ ਆ, ਦੇਸ਼ ਦੇ ਵੱਡੇ ਵੱਡੇ ਜਿਹੜੇ ਚਿਹਰੇ ਨੇ ਉਹਨਾਂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਸੀ, ਲੇਕਿਨ ਫਿਰ ਵੀ ਬੀਜੇਪੀ ਦੇ ਪੱਲੇ ਨਿਰਾਸ਼ਾ ਪਈ ਹੈ। ਚਾਹੇ ਬੀਜੇਪੀ ਦੇ ਬਹੁਤ ਹੀ ਵੱਡੇ ਲੀਡਰ ਅਰੁਣ ਜੇਤਲੀ, ਉਹਨਾਂ ਨੂੰ ਵੀ ਅੰਮ੍ਰਿਤਸਰ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਸੀ, ਜਾਂ ਫਿਰ ਇੰਡੀਅਨ ਫੋਰਨ ਸਰਵਿਸ ਚੋਂ ਰਿਟਾਇਰ ਹੋਏ ਮੌਜੂਦਾ ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ, ਉਹਨਾਂ ਨੇ ਅੰਮ੍ਰਿਤਸਰ ਤੋਂ ਕਿਸਮਤ ਲੜਾਈ ਸੀ ਸਿਆਸੀ ਅਖਾੜੇ ਦੇ ਵਿੱਚ, ਉਹਨਾਂ ਨੂੰ ਵੀ ਜਿੱਤ ਨਸੀਬ ਨਹੀਂ ਹੋਈ। ਤੇ ਹੁਣ ਤਰਨਜੀਤ ਸਿੰਘ ਸੰਧੂ ਬੀਜੇਪੀ ਵੱਲੋਂ ਅੰਮ੍ਰਿਤਸਰ ਤੋਂ ਲੋਕ ਸਭਾ ਚੋਣਾਂ ਵਾਸਤੇ ਉਮੀਦਵਾਰ ਹੋ ਸਕਦੇ ਨੇ। ਬੀਜੇਪੀ ਦੇ ਹਲਕਿਆਂ ਦੇ ਵਿੱਚ ਚਰਚਾ ਸ਼ੁਰੂ ਹੋ ਚੁੱਕੀ ਹੈ। ਹਾਲਾਂਕਿ ਇੱਕ ਵੱਡਾ ਪਰਿਵਾਰ, ਖਾਨਦਾਨੀ ਪਰਿਵਾਰ, ਵੱਡਾ ਅਹੁਦਾ, ਪਰ ਪਿੱਛੇ ਜਿਹੇ ਇੱਕ ਗੁਰਦੁਆਰੇ ਦੇ ਵਿੱਚ ਤਰਨਜੀਤ ਸਿੰਘ ਸੰਧੂ ਦੇ ਨਾਲ ਵੀ ਕੁਝ ਉੱਥੇ ਲੋਕਾਂ ਵੱਲੋਂ ਬਦਤਮੀਜ਼ੀ ਵਧੀਕੀ ਕੀਤੀ ਗਈ ਸੀ, ਲੇਕਿਨ ਇਸ ਦੇ ਬਾਵਜੂਦ ਤਰਨਜੀਤ ਸੰਧੂ ਹੁਣੀ ਅਮਰੀਕਾ 'ਚ ਬੈਠ ਕੇ ਵੀ ਕੌਮ ਦੀ ਗੱਲ ਕਰਦੇ ਰਹੇ ਨੇ, ਦੇਸ਼ ਦੀ ਗੱਲ ਕਰਦੇ ਰਹੇ। ਤੇ ਹੁਣ ਬੀਜੇਪੀ ਦੀ ਅੱਖ ਆ ਕਿ ਕਿਉਂ ਨਾ ਇੱਕ ਸਿੱਖ ਪਰਿਵਾਰ, ਜੱਟ ਸਿੱਖ ਪਰਿਵਾਰ, ਤੇ ਕਿਉਂ ਨਾ ਅੰਮ੍ਰਿਤਸਰ ਤੋਂ ਤਰਨਜੀਤ ਸਿੰਘ ਸੰਧੂ ਨੂੰ ਚੋਣ ਲੜਾਈ ਜਾਵੇ। ਬੀਜੇਪੀ ਨੇ ਵੱਡੇ ਵੱਡੇ ਤਜਰਬੇ ਕੀਤੇ ਨੇ, ਉਹ ਤਜਰਬਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਫੇਲ ਹੋਈ ਹੈ। ਜਦ ਬੀਜੇਪੀ ਦਾ ਜਣਾ ਖਣਾ ਦੋ ਹਜ਼ਾਰ ਚੌਦਾਂ ਦੇ ਵਿੱਚ ਜਿੱਤ ਗਿਆ ਸੀ ਤੇ ਅੰਮ੍ਰਿਤਸਰ ਤੋਂ ਉਹਨਾਂ ਦੇ ਨੰਬਰ ਦੋ ਮੰਨੇ ਜਾਂਦੇ ਅਰੁਣ ਜੇਤਲੀ ਬੁਰੀ ਤਰ੍ਹਾਂ ਚੋਣ ਹਾਰ ਗਏ ਸੀ। ਤੇ ਹੁਣ ਡੋਰੇ ਪਾਏ ਜਾ ਰਹੇ ਨੇ ਭਾਰਤੀ ਜਨਤਾ ਪਾਰਟੀ ਵੱਲੋਂ ਤਰਨਜੀਤ ਸਿੰਘ ਸੰਧੂ ਤੇ। ਅਮਰੀਕਾ 'ਚ ਭਾਰਤੀ ਰਾਜਦੂਤ ਦੇ ਅਹੁਦੇ ਤੋਂ ਰਿਟਾਇਰ ਹੋਏ ਤਰਨਜੀਤ ਸਿੰਘ ਸੰਧੂ, ਜਿਹੜੇ ਇੰਡੀਅਨ ਫੋਰਨ ਸਰਵਿਸ ਦੇ ਸਰਵਿਸ ਦੇ ਵਿੱਚੋਂ ਬਹੁਤ ਵੱਡੇ ਅਹੁਦੇ ਤੋਂ ਰਿਟਾਇਰ ਹੋਏ ਨੇ, ਉਹਨਾਂ ਦਾ ਅਹੁਦਾ ਭਾਰਤੀ ਰਾਜਦੂਤ ਅਮਰੀਕਾ ਵਿੱਚ ਰਿਹਾ। ਹੁਣ ਆਪਣਾ ਦੱਸਿਆ ਜਾ ਰਿਹਾ ਕੋਈ ਰਾਜਸੀ ਸਫ਼ਰ ਜਾਂ ਰਾਜਸੀ ਸਾਂਝਾਂ ਬੀਜੇਪੀ ਨਾਲ ਜੋੜ ਸਕਦੇ ਨੇ ਤੇ ਅੰਮ੍ਰਿਤਸਰ ਤੋਂ ਆਪਣੀ ਕਿਸਮਤ ਅਜਮਾ ਸਕਦੇ ਨੇ। ਤਰਨਜੀਤ ਸਿੰਘ ਸੰਧੂ ਹਾਲ ਇਕੱਤੀ ਜਨਵਰੀ ਨੂੰ ਜਿਹੜੇ ਨੇ ਹੁਣ ਸੇਵਾ ਮੁਕਤ ਹੋ ਰਹੇ, ਲੇਕਿਨ ਸੇਵਾ ਮੁਕਤੀ ਤੋਂ ਪਹਿਲਾਂ ਹੀ ਉਹਨਾਂ ਨੂੰ ਅਮਰੀਕਾ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਪਾਰਟੀਆਂ ਦਿੱਤੀਆਂ ਜਾ ਰਹੀਆਂ ਨੇ। ਇੱਕ ਰੌਕ ਸਟਾਰ ਦੇ ਤੌਰ ਤੇ ਉਹਨਾਂ ਨੂੰ ਉਭਾਰਿਆ ਜਾ ਰਿਹਾ ਹੈਗਾ। ਸਾਲ ਉੱਨੀ ਸੌ ਅਠਾਸੀ ਬੈਚ ਦੇ ਇੰਡੀਅਨ ਫੋਰਨ ਸਰਵਿਸ ਦੇ ਅਧਿਕਾਰੀ ਤਰਨਜੀਤ ਸੰਧੂ ਦੁਨੀਆ ਭਰ ਦੇ ਵਿੱਚ ਕਈ ਮੁਲਕਾਂ ਦੇ ਵਿੱਚ ਉਹ ਰਾਜਦੂਤ ਰਹਿ ਚੁੱਕੇ ਨੇ, ਲੇਕਿਨ ਮੌਜੂਦਾ ਉਹ ਅਮਰੀਕਾ ਤੋਂ ਰਿਟਾਇਰ ਹੋਏ ਨੇ, ਜਿਸ ਦੇ ਚੱਲਦਿਆਂ ਉਹਨਾਂ ਤੇ ਬੀਜੇਪੀ ਨੇ ਡੋਰੇ ਪਾਏ ਹੋਏ ਨੇ। ਹਾਲਾਂਕਿ ਚਰਚਾ ਇਹ ਵੀ ਹੈ ਕਿ ਜੇ ਅੰਮ੍ਰਿਤਸਰ ਤੋਂ ਲੋਕ ਸਭਾ ਚੋਣ ਨਹੀਂ ਲੜਦੇ ਤਾਂ ਜੇ ਵੀਹ ਸੌ ਚੌਵੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਮੁੜ ਸਰਕਾਰ ਬਣ ਗਈ ਤਾਂ ਤਰਨਜੀਤ ਸਿੰਘ ਸੰਧੂ ਉਹਨਾਂ ਨੂੰ ਰਾਜ ਸਭਾ ਮੈਂਬਰ ਬਣਾ ਕੇ ਸੈਂਟਰ ਦੇ ਵਿੱਚ ਵਜ਼ੀਰ ਵੀ ਬਣਾਇਆ ਜਾ ਸਕਦਾ। ਤਰਨਜੀਤ ਸਿੰਘ ਸੰਧੂ ਕਿਉਂਕਿ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਅੰਮ੍ਰਿਤਸਰ ਦੇ ਵਿੱਚ ਉਹਨਾਂ ਦਾ ਪਿੰਡ ਹੈ, ਉਸ ਤੋਂ ਬਾਅਦ ਇੱਕ ਵੱਡਾ ਪਰਿਵਾਰ, ਵੱਡਾ ਖਾਨਦਾਨ, ਇਸ ਕਰਕੇ ਇੱਕ ਜਿੱਥੇ ਜੱਟ ਸਿੱਖ ਦੇ ਤੌਰ ਤੇ ਇਹ ਮੰਨਿਆ ਜਾ ਰਿਹਾ ਕਿਉਂਕਿ ਚਾਰ ਹਲਕੇ ਜਿਹੜੇ ਨੇ ਉਹ ਸ਼ਹਿਰ ਦੇ ਪੈਂਦੇ ਨੇ ਤੇ ਪੰਜ ਹਲਕੇ ਜਿਹੜੇ ਨੇ ਅੰਮ੍ਰਿਤਸਰ ਲੋਕ ਸਭਾ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਪਿਓਰ ਪੇਂਡੂ ਹਲਕੇ ਨੇ, ਜਿਸ ਕਰਕੇ ਬੀਜੇਪੀ ਤਰਨਜੀਤ ਸਿੰਘ ਸੰਧੂ ਤੇ ਕਿਸਮਤ ਅਜਮਾ ਸਕਦੀ ਹੈ। ਤਰਨਜੀਤ ਸਿੰਘ ਸੰਧੂ ਦੀ ਛਵੀ, ਪਰਿਵਾਰ, ਖਾਨਦਾਨ ਕਿਸੇ ਦੇ ਵੀ ਇਸ ਤੇ ਅੱਗੇ ਗੱਲ ਜਾਂ ਉਂਗਲ ਨਹੀਂ ਕੀਤੀ ਜਾ ਸਕਦੀ, ਜਿਹਦੇ ਚੱਲਦਿਆਂ ਮੰਨਿਆ ਜਾ ਰਿਹਾ ਕਿ ਉਹਨਾਂ ਨੂੰ ਬੀਜੇਪੀ ਆਪਣੇ ਵੱਲ ਖਿੱਚ ਸਕਦੀ ਆ, ਕਿਉਂਕਿ ਜਿਹੜੀਆਂ ਇਕੱਤੀ ਜਨਵਰੀ ਤੋਂ ਪਹਿਲਾਂ ਜਿਸ ਹਿਸਾਬ ਦੇ ਨਾਲ ਅਮਰੀਕਾ ਦੇ ਵਿੱਚ ਉਹਨਾਂ ਨੂੰ ਰੌਕ ਸਟਾਰ ਦੇ ਤੌਰ ਤੇ ਪੇਸ਼ ਕੀਤਾ ਜਾ ਰਿਹਾ, ਕਿਤੇ ਨਾ ਕਿਤੇ ਬੀਜੇਪੀ ਜਾਂ ਸੈਂਟਰ ਸਰਕਾਰ ਦੀ ਵੀ ਇਹ ਪੂਰੀ ਯੋਜਨਾ ਜਿਸ ਹਿਸਾਬ ਦੇ ਨਾਲ ਉਹਨਾਂ ਨੂੰ ਵਿਦਾਇਗੀ ਦਿੱਤੀ ਜਾ ਰਹੀ ਹੈ। ਸਾਲ ਉੱਨੀ ਸੌ ਸਤਾਨਵੇਂ ਵਿੱਚ ਵਾਸ਼ਿੰਗਟਨ ਡੀਸੀ ਦੇ ਆਫਿਸ ਤੋਂ ਉਹਨਾਂ ਨੇ ਜਿਹੜੇ ਨੇ ਇੱਕ ਸਕੱਤਰ ਦੇ ਰੂਪ ਵਿੱਚ ਸ਼ੁਰੂਆਤ ਕੀਤੀ, ਉਸ ਤੋਂ ਬਾਅਦ ਉਹਨਾਂ ਨੂੰ ਤਰੱਕੀ ਮਿਲਦੀ ਰਹੀ। ਅਮਰੀਕਾ ਦੇ ਵਿੱਚ ਉਹਨਾਂ ਦੇ ਚੌਥਾ ਕਾਰਜਕਾਲ ਆ। ਉਹਨਾਂ ਦੇ ਭਾਰਤੀ ਖਾਸ ਕਰਕੇ ਸਿੱਖ ਜਿਹੜੇ ਐਨ ਆਰ ਆਈਜ਼ ਉੱਥੇ ਵਸੇ ਨੇ, ਉਹਨਾਂ ਦੇ ਨਾਲ ਚੰਗੇ ਸਬੰਧ ਨੇ ਤੇ ਬੀਜੇਪੀ ਦੇ ਜੋ ਜਾਣਕਾਰ ਦੱਸਦੇ ਨੇ ਕਿ ਉਹਨਾਂ ਨੂੰ ਕਾਫੀ ਉਹਨਾਂ ਦਾ ਇੰਤਜ਼ਾਰ ਭਾਰਤੀ ਜਨਤਾ ਪਾਰਟੀ ਵੱਲੋਂ ਕੀਤਾ ਜਾ ਰਿਹਾ ਸੀ ਔਰ ਇਹ ਵੀ ਮੰਨਿਆ ਜਾ ਰਿਹਾ ਕਿ ਇਸ ਗੱਲ ਦੀ ਪੁਸ਼ਟੀ ਵੀ ਹੋ ਚੁੱਕੀ ਹੈ, ਬੀਜੇਪੀ ਦੇ ਬਹੁਤ ਹੀ ਵੱਡੇ ਅਹੁਦੇ ਤੇ ਕੰਮ ਕਰ ਰਹੇ ਇੱਕ ਨੇਤਾ ਨੇ ਇਸ ਦੀ ਪੁਸ਼ਟੀ ਵੀ ਕਰ ਦਿੱਤੀ ਗਈ ਹੈਗੀ ਆ ਕਿ ਤਰਨਜੀਤ ਸਿੰਘ ਸੰਧੂ ਭਾਰਤੀ ਜਨਤਾ ਪਾਰਟੀ ਵੱਲੋਂ ਅੰਮ੍ਰਿਤਸਰ ਤੋਂ ਆਪਣਾ ਰਾਜਨੀਤਿਕ ਸਫ਼ਰ ਸ਼ੁਰੂ ਕਰ ਸਕਦੇ ਨੇ, ਕਿਉਂਕਿ ਬੀਜੇਪੀ ਇਸ ਵਾਰ ਬਹੁਤ ਹੀ ਉੱਚੀ ਸੁੱਚੀ ਜਿਹੜੇ ਛਵੀ ਵਾਲੇ ਕੁਝ ਲੋਕਾਂ ਨੂੰ ਚੋਣ ਮੈਦਾਨ ਵਿੱਚ ਉਤਾਰਨਾ ਚਾਹੁੰਦੇ ਨੇ, ਉਹਨਾਂ ਵਿੱਚ ਤਰਨਜੀਤ ਸਿੰਘ ਸੰਧੂ ਇੱਕ ਹੋ ਸਕਦੇ ਨੇ।
ਇਹ ਵੀ ਦੱਸਿਆ ਜਾ ਰਿਹਾ ਕਿ navjot singh sidhu ਤੋਂ ਬਾਅਦ ਲਗਾਤਾਰ ਬੀਜੇਪੀ ਨੂੰ ਉੱਥੋਂ ਹਾਰ ਨਹੀਂ, ਨਮੋਸ਼ੀ ਭਰੀ ਹਾਰ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ navjot singh sidhu ਤੋਂ ਬਾਅਦ ਬੀਜੇਪੀ ਨੇ ਦੋ ਵਾਰਾਂ ਕੋਸ਼ਿਸ਼ ਕੀਤੀ ਹੈ। ਪਹਿਲੀ ਦਫਾ ਤੇ ਕੈਪਟਨ ਅਮਰਿੰਦਰ ਸਿੰਘ ਹੱਥੋਂ ਅਰੁਣ ਜੇਤਲੀ ਵੀਹ ਸੌ ਚੌਦਾਂ ਵਿੱਚ ਬੁਰੀ ਤਰ੍ਹਾਂ ਹਾਰ ਗਏ ਸੀ, ਨਮੋਸ਼ੀ ਹਾਰ ਹੋਈ ਸੀ ਅਰੁਣ ਜੇਤਲੀ ਨੂੰ। ਹਾਲਾਂਕਿ ਹਾਰ ਤੋਂ ਬਾਅਦ ਫਿਰ ਉਹਨਾਂ ਨੂੰ ਰਾਜ ਸਭਾ ਦੇ ਵਿੱਚ ਐਡਜਸਟ ਕੀਤਾ ਗਿਆ, ਫਿਰ ਖਜ਼ਾਨਾ ਮੰਤਰੀ ਬਣਾਇਆ ਗਿਆ। ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਫਿਰ ਜਿਹੜੇ ਇੰਡੀਅਨ ਫੋਰਨ ਸਰਵਿਸ ਦੇ ਅਹੁਦੇ ਤੋਂ ਉਹ ਵੀ ਮੁਲਕ ਕਿਸੇ ਦੂਜੇ ਮੁਲਕ ਤੋਂ ਬਤੌਰ ਰਾਜਦੂਤ ਰਿਟਾਇਰ ਹੋਏ ਹਰਦੀਪ ਸਿੰਘ ਪੁਰੀ, ਜਿਹੜੇ ਐਸ ਐਮ ਸੈਂਟਰ ਦੇ ਵਿੱਚ ਵਜ਼ੀਰ ਨੇ, ਉਹਨਾਂ ਨੂੰ ਵੀਹ ਸੌ ਉੱਨੀ ਦੇ ਵਿੱਚ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਸੀ, ਲੇਕਿਨ ਫਿਰ ਵੀ ਬੀਜੇਪੀ ਨੂੰ ਹਾਰ ਹੋਈ। ਵਜ੍ਹਾ ਕੀ ਸੀ ਕਿ ਇੱਕ ਜਿੱਥੇ ਅਰੁਣ ਜੇਤਲੀ ਅੰਮ੍ਰਿਤਸਰ ਤੋਂ ਬਾਹਰਲੇ ਸੀ, ਚਾਹੇ ਉਹ ਪੰਜਾਬੀ ਸੀ ਚਾਹੇ ਹਰਦੀਪ ਸਿੰਘ ਪੁਰੀ ਸਿੱਖ ਸੀ, ਲੇਕਿਨ ਅੰਮ੍ਰਿਤਸਰ ਤੋਂ ਬਾਹਰਲੇ ਉਮੀਦਵਾਰ ਸੀ, ਜਿਸ ਕਰਕੇ ਉਹਨਾਂ ਦੀ ਗੱਲ ਨਹੀਂ ਬਣੀ। ਹਾਲਾਂਕਿ ਨਵਜੋਤ ਸਿੰਘ ਸਿੱਧੂ ਵੀ ਬਾਹਰਲੇ ਸੀ ਕਿਉਂਕਿ ਪਟਿਆਲਾ ਦੇ ਰਹਿਣ ਵਾਲੇ ਸੀ, ਲੇਕਿਨ ਉਸ ਸਮੇਂ ਨਵਜੋਤ ਸਿੰਘ ਸਿੱਧੂ ਦਾ ਜਲਵਾ ਬੜਾ ਕਾਇਮ ਸੀ, ਉਹ ਜਲਵਾ ਸ਼ਾਇਦ ਅੱਜ ਵੀ ਬਰਕਰਾਰ ਹੈ। ਲੇਕਿਨ ਹਰਦੀਪ ਸਿੰਘ ਪੁਰੀ ਵੀ ਕਾਂਗਰਸ ਪਾਰਟੀ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਕੋਲੋਂ ਹਾਰ ਗਏ ਸਨ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਸਵਾਲ ਇਹ ਕਿ ਹਰਦੀਪ ਸਿੰਘ ਪੁਰੀ ਤੋਂ ਪਹਿਲਾਂ ਅਰੁਣ ਜੇਤਲੀ, ਦੋਨੇ ਬਾਹਰਲੇ ਦੱਸੇ ਗਏ ਨੇ, ਲੇਕਿਨ ਹੁਣ ਸਿੱਧੇ ਤੌਰ ਤੇ ਤਰਨਜੀਤ ਸਿੰਘ ਸੰਧੂ ਹੋਣਾ ਦਾ ਅੰਮ੍ਰਿਤਸਰ ਦੇ ਨਾਲ ਸੰਬੰਧ ਨੇ, ਰਾਏ ਕੇ ਕਲਾਂ ਇਹਨਾਂ ਦਾ ਪਿੰਡ ਦੱਸਿਆ ਜਾ ਰਿਹਾ, ਜਿਸ ਕਰਕੇ ਇੱਕ ਸਭ ਤੋਂ ਵੱਡੀ ਗੱਲ ਹੈ ਕਿ ਵੱਡਾ ਨਾਮ ਆ, ਵੱਡਾ ਖਾਨਦਾਨ, ਤੇਜਾ ਸਿੰਘ ਸਮੁੰਦਰੀ ਦੇ ਪਰਿਵਾਰ ਚੋਂ ਸੰਬੰਧ ਰੱਖਦੇ ਨੇ। ਇੱਕ ਸਿੱਖ ਔਰ ਇੱਕ ਜੱਟ ਸਿੱਖ ਹੋਣ ਦੇ ਨਾਤੇ ਤਰਨਜੀਤ ਸਿੰਘ ਸੰਧੂ ਹੋਣਾ ਨੂੰ ਇਹ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ, ਕਿਉਂਕਿ ਜਿਹੜੇ ਅੰਮ੍ਰਿਤਸਰ ਦੇ ਵਿੱਚ ਨੌ ਹਲਕੇ ਪੈਂਦੇ ਨੇ, ਉਹ ਜਿਹੜੇ ਸ਼ਹਿਰ ਵਾਲੇ ਜਿਹੜੇ ਨੇ Amritsar north, east, west, south, ਜਿਹੜਾ ਖਾਸ ਕਰਕੇ ਅੰਮ੍ਰਿਤਸਰ ਈਸਟ ਆ ਉਹ ਵੀ ਅੱਧਾ ਪੇਂਡੂ ਹਲਕਾ, ਪਰ ਨਾਲ ਦੇ ਨਾਲ ਜਿਹੜੇ ਖਾਸ ਕਰਕੇ ਬਾਕੀ ਨੇ, ਚਾਹੇ ਉਹਦੇ ਚ ਮਜੀਠਾ, ਅਟਾਰੀ ਜਾਂ ਰਾਜਾ ਸਾਂਸੀ ਜਾਂ ਜਿਹੜੇ ਪੰਜ ਹਲਕੇ ਨੇ, ਉਹ ਪਿਓਰਲੀ ਜਿਹੜੇ ਨੇ ਉਹ ਪੇਂਡੂ ਹਲਕੇ ਨੇ, ਜਿਸ ਕਰਕੇ ਮੰਨਿਆ ਜਾ ਰਿਹਾ ਕਿ ਤਰਨਜੀਤ ਸਿੰਘ ਸੰਧੂ ਆਪਣਾ ਭਾਰਤੀ ਜਨਤਾ ਪਾਰਟੀ ਦੇ ਨਾਲ ਸਾਂਝ ਪਾ ਕੇ ਰਾਜਨੀਤਿਕ ਸਫ਼ਰ ਸ਼ੁਰੂ ਕਰ ਸਕਦੇ ਨੇ। ਹਾਲਾਂਕਿ ਵੀਹ ਸੌ ਬਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਇੱਕ ਹੋਰ ਵੱਡੇ ਆਈਏਐਸ ਆਫੀਸਰ ਨੂੰ ਵੀ ਚੋਣ ਮੈਦਾਨ ਵਿੱਚ ਚੋਣ ਮੈਦਾਨ ਵਿੱਚ ਉਤਾਰਿਆ ਸੀ। ਤਾਮਿਲਨਾਡੂ ਕੇਡਰ ਦੇ ਆਈਏਐਸ ਆਫੀਸਰ ਸਨ ਜਗਮੋਹਨ ਸਿੰਘ ਰਾਜੂ। ਜਗਮੋਹਨ ਸਿੰਘ ਰਾਜੂ ਨੂੰ ਵੀ ਚੋਣ ਲੜਾਈ ਗਈ ਸੀ, ਲੇਕਿਨ ਉਹਨਾਂ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਹੁਣ ਉਹ ਦੇਖਦੇ ਹਾਂ ਕਿ ਤਰਨਜੀਤ ਸਿੰਘ ਸੰਧੂ ਜਿਹੜੇ ਬੀਜੇਪੀ ਵੱਲੋਂ ਆਪਣਾ ਰਾਜਨੀਤਿਕ ਸਫ਼ਰ ਸ਼ੁਰੂ ਕਰ ਸਕਦੇ ਨੇ ਜਾਂ ਕਰਨਗੇ, ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੂੰ ਜਿੱਤ ਜਾਂ ਹਾਰ ਉਹਨਾਂ ਦੇ ਨਸੀਬ ਜਾਂ ਉਹਨਾਂ ਦੇ ਪੱਲੇ ਪੈਂਦੀ ਆ। ਸਮਾਂ ਬਹੁਤਾ ਦੂਰ ਨਹੀਂ ਆ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।